Harff Punjabi ਨਾਲ ਜੁੜੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦਿਆਂ ਹੋਇਆਂ ਅੱਜ ਮੈਂ ਗੱਲ ਕਰਾਂਗੀ, ਬਹੁਤ ਹੀ ਸੰਜੀਦਾ ਵਿਸ਼ਾ ਹੈ ਪੁਸਤਕਾਂ ਬਾਰੇ ਕਿ ਪੁਸਤਕ ਸਭਿਆਚਾਰ ਸਾਡਾ ਘਟ ਗਿਆ ਹੈ। ਤੇ ਮੇਰੀ ਕਵਿਤਾ ਦਾ ਨਾਮ ਹੈ ਪੁਸਤਕਾਂ ਉਦਾਸ। ਅੱਜ ਉਦਾਸੇ ਲੱਗਣ ਅੱਖਰ, ਕੈਸਾ ਇਹ ਯੁੱਗ ਆਇਆ ਏ। ਪੁਸਤਕਾਂ ਸਾਨੂੰ ਕਰਨ ਸਵਾਲ, ਕਿਉਂ ਤੁਸਾਂ ਸਾਨੂੰ ਭੁਲਾਇਆ ਏ। ਪੁਸਤਕਾਂ ਨੇ ਅੱਜ ਡਾਢੀਆਂ ਉਦਾਸ, ਲਾਇਬ੍ਰੇਰੀ ਦੇ ਕਿਸੇ ਕੋਨੇ 'ਚ, ਘਰ ਦੇ ਸਟੱਡੀ ਟੇਬਲ ਤੇ, ਕਿਸੇ ਪੁਸਤਕ ਵਿਕਰੇਤਾ ਦੀ ਬੁੱਕ ਸ਼ੈਲਫ 'ਚ ਬੈਠੀਆਂ ਨੇ ਗੁੰਮਸੁੰਮ ਤੇ ਨਿਰਾਸ਼। ਉਹ ਬਿਟ ਬਿਟ ਤੱਕਦੀਆਂ ਨੇ ਸਾਡੀਆਂ ਉਂਗਲਾਂ ਦੇ ਪੋਟਿਆਂ ਵੰਨੀ, ਜੋ ਫਿਰ ਰਹੀਆਂ ਨੇ ਕੰਪਿਊਟਰ ਦੇ ਕੀਬੋਰਡ ਤੇ ਜਾਂ ਮੋਬਾਈਲ ਫੋਨ ਦੀ ਟੱਚ ਸਕਰੀਨ ਨੂੰ ਆਪਣਾ ਸਾਥੀ ਮੰਨੀ। ਪੁਸਤਕਾਂ ਘੂਰਦੀਆਂ ਨੇ, ਨਜ਼ਰਾਂ ਨੇ ਖਾਲੀ ਖਾਲੀ, ਸਾਡੀ ਨਵੀਂ ਪੀੜ੍ਹੀ ਦੀ ਚੇਤਨਾ ਕਿਉਂ ਜਾ ਰਹੀ ਏ ਜੰਗਾਲੀ? ਕਿਉਂ ਫਿਰਦੇ ਨੇ ਗੁਆਚੇ, ਕੀ ਗਿਆ ਏ ਇਹਨਾਂ ਨੂੰ ਹੋ? ਕਿਉਂ ਫਿਰਦੇ ਨੇ ਇਹ ਗੁਆਚੇ, ਕੀ ਗਿਆ ਏ ਇਹਨਾਂ ਨੂੰ ਹੋ? ਉਹਨਾਂ ਦੇ ਅੰਦਰ ਅੱਖਰਾਂ ਦੀ ਕਿਉਂ ਬੁਝ ਰਹੀ ਏ ਲੋਅ? ਇਹ ਧਸ ਰਹੇ ਨੇ ਵਿੱਚ ਕਿਹੜੀ ਦਲਦਲ? ਕਿਉਂ ਮਚ ਗਈ ਹੈ ਇਹਨਾਂ ਦੀ ਜ਼ਿੰਦਗੀ ਵਿੱਚ ਹਲਚਲ? ਇਸ ਯੁੱਗ ਦੇ ਮਾਨਵੀ ਹੱਥਾਂ ਨੇ ਪੁਸਤਕਾਂ ਨੂੰ ਕਿੰਨਾ ਕਰ ਦਿੱਤਾ ਏ ਨਿਤਾਣੇ। ਪੁਸਤਕਾਂ ਸਿਰਹਾਣੇ ਰੱਖਣ ਦੀ ਥਾਂ ਕਿਉਂ ਅਣਦਿਸਦੇ ਪਰਛਾਵਿਆਂ ਨੂੰ ਰੱਖਦੇ ਹਾਂ ਸਿਰਹਾਣੇ? ਉਦੋਂ ਪੁਸਤਕਾਂ ਨੂੰ ਸੀ ਬੜਾ ਚਾਅ, ਜਦ ਚਾਚਾ ਚੌਧਰੀ, ਚੰਪਕ ਤੇ ਪਿੰਕੀ ਵਰਗੀਆਂ ਪਰੀ ਕਥਾਵਾਂ ਅਸੀਂ ਨੰਨ੍ਹੇ ਹੱਥਾਂ 'ਚ ਦਿੰਦੇ ਸੀ ਫੜਾ। ਪਰ ਅੱਜ ਕੋਈ ਬਸ ਬੱਚਾ ਪੁਸਤਕਾਂ ਨਾ ਮੰਗੇ, ਕਿਉਂ ਜੋ ਚਾਚਾ ਚੌਧਰੀ ਤੇ ਪਿੰਕੀ ਜਿਹੇ ਕਿਰਦਾਰ ਪੁਸਤਕਾਂ 'ਚੋਂ ਨਿਕਲ ਕੇ ਸਾਡੇ ਘਰ ਦੀਆਂ ਕੰਧਾਂ ਤੇ ਗਏ ਨੇ ਟੰਗੇ। ਨੰਨ੍ਹੀਆਂ ਜਿੰਦਾਂ ਵੀ ਸ਼ਾਇਦ ਉਸ ਯੁੱਗ ਦੀ ਕਲਪਨਾ ਤੋਂ ਨੇ ਦੂਰ, ਜਦ ਪੁਸਤਕਾਂ ਕਰਦੀਆਂ ਸੀ ਸਾਡੀ ਜ਼ਿੰਦਗੀ ਨੂੰ ਨੂਰੋ ਨੂਰ। ਤੁਸੀਂ ਠੀਕ ਕਹਿੰਦੇ ਹੋ, ਪੁਸਤਕਾਂ ਨੇ ਪਾ ਲਿਆ ਏ ਨਵਾਂ ਬਾਣਾ, ਹੁਣ ਈ-ਪੁਸਤਕਾਂ ਦਾ ਆ ਗਿਆ ਏ ਨਵਾਂ ਜ਼ਮਾਨਾ। ਕੰਪਿਊਟਰ ਦੀ ਸਕਰੀਨ ਤੇ ਲੈ ਸਕਦੇ ਹਾਂ ਉਹਨਾਂ ਦੀ ਮਹਿਕ, ਪਰ ਉਹ ਤਾਂ ਲੱਭਦੀਆਂ ਨੇ ਤੁਹਾਡੀ ਗੋਦੀ ਦਾ ਨਿੱਘ, ਤੁਹਾਡੇ ਹੱਥਾਂ ਦੇ ਸਪਰਸ਼ ਲਈ ਰਹੀਆਂ ਨੇ ਉਹ ਸਹਿਕ। ਇਹ ਕੈਸਾ ਆਇਆ ਹੈ ਜ਼ਮਾਨਾ, ਕਿਸ ਤਰ੍ਹਾਂ ਹੋ ਗਿਆ ਹੈ ਪੁਸਤਕ ਸਭਿਆਚਾਰ ਬੇਗਾਨਾ। ਜਦ ਕਿਸੇ ਪੁਸਤਕ ਦੀ ਹੁੰਦੀ ਘੁੰਡ ਚੁਕਾਈ, ਉਹ ਹੋ ਜਾਂਦੀ ਏ ਦੂਣ ਸਵਾਈ। ਲੇਖਕ ਦੇ ਪੈਰ ਨਾ ਲੱਗਦੇ ਧਰਤ ਤੇ, ਸਭ ਹੱਥਾਂ 'ਚ ਜਾਂਦੀ ਏ ਪਹੁੰਚਾਈ। ਵੇਖਦੇ ਹਾਂ ਇੱਧਰ ਉੱਧਰ ਪੰਨੇ ਪਲਟਾ ਕੇ, ਫਿਰ ਰੱਖ ਦਿੰਦੇ ਹਾਂ ਕਿਸੇ ਕੋਨੇ 'ਚ ਟਿਕਾ ਕੇ। ਪੁਸਤਕ ਸਹਿੰਦੀ ਇੱਕ ਲੰਮੀ ਖਾਮੋਸ਼ੀ ਤੇ ਲੰਮਾ ਇੰਤਜ਼ਾਰ, ਸੋਚਦੀ ਕਦ ਬਣੂੰਗੀ ਮੈਂ ਕਿਸੇ ਦੀ ਹੱਥਾਂ ਦਾ ਸ਼ਿੰਗਾਰ।
ਹਰ ਪੁਸਤਕ ਹੁੰਦੀ ਏ ਇੱਕ ਸਮੁੰਦਰ, ਗਿਆਨ ਦੇ ਘੋਗੇ ਹੁੰਦੇ ਨੇ ਇਸ ਦੇ ਅੰਦਰ। ਪੁਸਤਕ ਸਾਨੂੰ ਜੀਣਾ ਸਿਖਾਏ, ਅੱਖਰ ਅੱਖਰ ਲੋ ਫੈਲਾਏ। ਆਓ ਰਲ ਮਿਲ ਸੁੱਤੇ ਸ਼ੌਂਕ ਜਗਾਈਏ, ਆਓ ਰਲ ਮਿਲ ਸੁੱਤੇ ਸ਼ੌਂਕ ਜਗਾਈਏ, ਨਵੀਂ ਟੈਕਨੋਲੋਜੀ ਬੇਸ਼ੱਕ ਅਪਣਾਈਏ, ਐਪਰ ਪੁਸਤਕਾਂ ਦੀ ਉਦਾਸੀ ਦੂਰ ਭਜਾਈਏ, ਐਪਰ ਪੁਸਤਕਾਂ ਦੀ ਉਦਾਸੀ ਦੂਰ ਭਜਾਈਏ। ਆਓ ਪੁਸਤਕ ਸਭਿਆਚਾਰ ਲਿਆਈਏ। ਕਿਉਂ ਉਦਾਸੇ ਲੱਗਣ ਅੱਖਰ, ਕੈਸਾ ਇਹ ਯੁੱਗ ਆਇਆ ਹੈ। ਪੁਸਤਕਾਂ ਸਾਨੂੰ ਕਰਨ ਸਵਾਲ, ਕਿਉਂ ਸਾਨੂੰ ਭੁਲਾਇਆ ਏ। ਪੁਸਤਕਾਂ ਨੇ ਅੱਜ ਡਾਢੀਆਂ ਉਦਾਸ, ਪੁਸਤਕਾਂ ਨੇ ਅੱਜ ਡਾਢੀਆਂ ਉਦਾਸ।